ਘਟਨਾ ਪਟੇਲ ਨਗਰ ਇਲਾਕੇ ਦੀ ਹੈ।
ਜੀ।
ਪਟੇਲ ਨਗਰ ਦੇ ਵਿੱਚ ਏਅਰ ਫੋਰਸ ਦੇ ਗਰੁੱਪ ਕੈਪਟਨ ਸਰਦਾਰ ਮਨਮੋਹਨ ਸਿੰਘ ਰਹਿੰਦੇ ਸੀ। ਸਰਦਾਰ ਮਨਮੋਹਨ ਸਿੰਘ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਹਿੰਸਕ ਭੀੜ ਨੇ। ਘਰ ਦੇ ਵਿੱਚ ਬੱਚੀਆਂ ਵੀ ਹੋਣਗੀਆਂ, ਇੱਜ਼ਤ ਬਚਾਉਣ ਲਈ, ਜਾਨ ਬਚਾਉਣ ਲਈ ਇੱਕ ਬਾਪ ਜੋ ਕੁਝ ਕਰ ਸਕਦਾ ਹੈ, ਉਹਦੇ ਕੋਲ ਅੰਤਮ ਹੱਲ ਇਹੀ ਸੀਗਾ ਤੇ ਉਹਦੇ ਕੋਲ ਲਾਇਸੈਂਸਡ ਵੈਪਨ ਸੀ। ਉਹਨੇ ਆਪਣੇ ਉਸ ਵੈਪਨ ਦੇ ਨਾਲ ਫਾਇਰ ਕੀਤੇ। ਜਿਹੜੀ ਚੜ੍ਹ ਕੇ ਆਏ ਹਿੰਸਕ ਜਰਵਾਣੇ ਸੀ, ਉਹਨਾਂ ਚੋਂ 5 ਮਾਰੇ ਗਏ। ਉਹਦੇ ਤੋਂ ਬਾਅਦ ਪੁਲਿਸ ਉਸ ਨੂੰ ਘੇਰਾ ਪਾਉਂਦੀ ਹੈ ਤੇ ਉਹਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸਰੈਂਡਰ ਕਰੋ, ਆਤਮ ਸਮਰਪਣ ਕਰੋ। ਉਹ ਵੀ ਆਫੀਸਰ ਸੀਗਾ। ਉਹਨੇ ਕਿਹਾ ਕਿ ਜੇ ਮੈਂ, ਸ਼ਾਇਦ ਉਦੋਂ ACP ਜਿਹੜਾ ਸੀਗਾ ਅਮੋਦ ਕੰਠ ਸੀ ਉਹਨਾਂ ਦਾ ਨਾਮ।
ਠੀਕ ਹੈ ਜੀ।
ਉਹਨੇ ਕਿਹਾ ਕਿ ਮੈਂ ਸਰੈਂਡਰ ਤਾਂ ਕਰੂੰਗਾ ਜੇ ਕੋਈ ਆਰਮੀ ਦਾ ਆਫੀਸਰ ਆਵੇ ਤੇ ਮੈਂ ਪੁਲਿਸ ਦੇ ਅੱਗੇ ਸਰੈਂਡਰ ਨਹੀਂ ਕਰਨਾ। ਇਹਦਾ ਮਤਲਬ ਜਿਹੜੇ ਉਸ ਸਮੇਂ ਦੇ ਸਿਆਣੇ ਆਫੀਸਰ ਸੀ, ਉਹ ਪੁਲਿਸ ਦੀ ਭੂਮਿਕਾ ਤੋਂ ਜਾਣੂ ਹੋ ਚੁੱਕੇ ਸੀ ਉਸ ਵਾਪਰ ਰਹੇ ਵਰਤਾਰੇ ਦੇ ਦੌਰਾਨ। ਉਹਨੇ ਕਿਹਾ ਕਿ ਮੈਂ ਨਹੀਂ ਕਰੂੰਗਾ, ਕੋਈ ਫੌਜ ਦਾ ਅਫਸਰ ਬੁਲਾਓ। ਆਰਮੀ ਦਾ ਮੇਜਰ ਬੁਲਾਇਆ ਗਿਆ, ਉਹਨੇ ਸਰੈਂਡਰ ਕਰ ਦਿੱਤਾ। ਹੁਣ ਜਿਹੜੀ ਵੇਖਣ ਵਾਲੀ ਗੱਲ ਹੈ, ਜਿਸ ਹਿੰਸਕ ਭੀੜ ਨੇ ਜਾਂ ਜਿਹੜੇ ਜਰਵਾਣਿਆਂ ਨੇ ਉਹਦੇ ਘਰ ਦੇ ਉੱਪਰ ਹਮਲਾ ਕੀਤਾ, ਉਹਨਾਂ ਦੀ ਗਿਣਤੀ ਜਿਹੜੀ ਸੀ ਹਜ਼ਾਰਾਂ ਦੇ ਵਿੱਚ ਸੀ।
ਜੀ।
ਉਹਦੇ ਘਰ ਦੇ ਉੱਪਰ ਅੱਗ ਦੇ ਗੋਲੇ ਸੁੱਟੇ ਗਏ। ਉਹ ਅੱਗ ਦੇ ਗੋਲੇ ਕਿਹੜੇ ਸੀ, ਆਪਾਂ ਬਾਅਦ ਚ ਗੱਲ ਕਰਦੇ ਹਾਂ। ਉਹ ਸੁੱਟੇ ਗਏ, ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਗਿਆ। ਭੀੜ ਦੇ ਵਿੱਚੋਂ ਕੁਝ ਬੰਦਿਆਂ ਤੇ ਸ਼ਨਾਖਤ ਵੀ ਹੋਈ। ਉਹਨਾਂ ਸ਼ਨਾਖਤ ਕੀਤੇ ਜਾਣ ਵਾਲੇ ਬੰਦਿਆਂ ਦੇ ਉੱਪਰ, ਉਹਨਾਂ ਜਿਹੜੇ ਕਹਿ ਸਕਦੇ ਹਿੰਸਕ ਜਰਵਾਣੇ ਸੀ, ਉਹਨਾਂ ਦੇ ਉੱਪਰ ਕੋਈ ਕੇਸ ਦਰਜ ਨਹੀਂ ਹੋਇਆ ਤੇ ਸਰਦਾਰ ਮਨਮੋਹਨ ਸਿੰਘ ਦੇ ਉੱਪਰ 5 ਬੰਦਿਆਂ ਦੇ ਕਤਲ ਦਾ ਮੁਕੱਦਮਾ। ਜਦੋਂ ਕਿ ਸੰਵਿਧਾਨ ਇਹ ਕਹਿ ਰਿਹਾ ਕਿ ਤੁਸੀਂ ਆਤਮ ਰੱਖਿਆ ਦੇ ਵਾਸਤੇ ਜਦੋਂ ਤੁਹਾਡੀ ਜਾਨ ਨੂੰ ਖਤਰਾ, ਤੁਸੀਂ ਗੋਲੀ ਚਲਾ ਸਕਦੇ।
ਬਿਲਕੁਲ।
ਰਾਈਟ ਹੈ। ਪਰ ਉਹ ਤੁਸੀਂ ਵੇਖੋ, ਇੰਨੀ ਵੱਡੀ ਹਿੰਸਕ ਭੀੜ ਜਿਹੜੀ ਹੈ, ਉਹਦੇ ਤੋਂ ਆਪਣੇ ਪਰਿਵਾਰ ਤੇ ਆਪਣੀਆਂ ਬੱਚਿਆਂ ਦੀ ਇੱਜ਼ਤ ਨੂੰ ਬਚਾਉਣ ਦੇ ਵਾਸਤੇ ਆਤਮ ਰੱਖਿਆ ਲਈ ਫਾਇਰ ਕਰਦਾ, ਉਹਦੇ ਤੇ ਕੇਸ ਦਰਜ ਕੀਤਾ ਜਾ ਰਿਹਾ। ਇਹ ਪੁਲਿਸ ਦੀ ਭੂਮਿਕਾ ਹੈ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਹੋਰ ਦਿੰਦਾ, ਉਹ ਹੈ ਸਮਰਾਟ ਇਨਕਲੇਵ ਦੀ। ਉੱਥੇ ਇੱਕ ਪਰਿਵਾਰ ਦੇ ਕੋਲ ਆਪਣੇ ਲਾਇਸੈਂਸੀ ਵੈਪਨ ਸੀ। ਭੀੜ ਨੇ ਉਸ ਪਰਿਵਾਰ ਤੇ ਵੀ ਹਮਲਾ ਕਰ ਦਿੱਤਾ। ਹੁਣ ਉਸ ਪਰਿਵਾਰ ਨੇ ਅੱਗੋਂ ਮੁਕਾਬਲਾ ਕੀਤਾ ਤਾਂ ਕੁਦਰਤਨ ਜਦੋਂ ਤੁਸੀਂ ਇਨਡੋਰ ਇੱਕ ਚੰਗੀ ਜਗ੍ਹਾ ਦੇ ਉੱਪਰ, ਕਹਿ ਸਕਦੇ ਇੱਕ ਫੋਰਟੀਫਾਈਡ ਏਰੀਆ ਹੈ, ਤੇ ਤੁਸੀਂ ਉੱਥੇ ਵਧੀਆ ਤਰੀਕੇ ਨਾਲ ਹਿੰਸਕ ਭੀੜ ਦਾ, ਜੇ ਤੁਹਾਡੇ ਕੋਲ ਵੈਪਨ ਚੰਗਾ, ਮੁਕਾਬਲਾ ਕਰ ਸਕਦੇ ਹੋ। ਉਹਨਾਂ ਨੇ ਮੁਕਾਬਲਾ ਕੀਤਾ। ਉਹਦੇ ਤੋਂ ਬਾਅਦ ਪੁਲਿਸ ਆਉਂਦੀ ਹੈ। ਪੁਲਿਸ ਦਾ ਆ ਕੇ ਫਰਜ਼ ਕੀ ਬਣਦਾ ਸੀ? ਆ ਕੇ ਫਰਜ਼ ਬਣਦਾ ਸੀ ਕਿ ਉਹ ਜਿਹੜੀ ਹਿੰਸਕ ਭੀੜ ਹੈ ਉਹਨੂੰ ਖਿੰਡਾ ਦਿੰਦੀ ਕਿ ਇੱਥੇ ਫਾਇਰਿੰਗ ਹੋ ਰਹੀ ਹੈ। ਭਾਵੇਂ ਕਿ ਉਹਨਾਂ ਦੀ ਫਾਇਰਿੰਗ ਦੇ ਨਾਲ ਹਿੰਸਕ ਭੀੜ ਦੇ ਵਿੱਚੋਂ ਕੋਈ ਨਹੀਂ ਮਾਰਿਆ ਗਿਆ। ਪੁਲਿਸ ਨੇ ਉਹਨਾਂ ਦੇ ਘਰ ਦੇ ਉੱਪਰ ਫਾਇਰਿੰਗ ਕੀਤੀ। 303 ਦੇ 52 ਫਾਇਰ ਕੀਤੇ ਗਏ, 9 ਫਾਇਰ ਰਿਵਾਲਵਰ ਦੇ ਕੀਤੇ ਗਏ। ਰਿਵਾਲਵਰ ਦੇ ਫਾਇਰ ਕਰਨ ਤੋਂ ਮਤਲਬ ਹੈ ਕਿ ਕੋਈ ਆਫੀਸਰ ਵਿੱਚ ਸ਼ਾਮਲ, ਸਿਪਾਹੀਆਂ ਦੇ ਕੋਲ ਤਾਂ 303 ਦੀਆਂ ਰਾਈਫਲ ਹੋਣਗੀਆਂ, ਆਫੀਸਰ।